ਕਹਿ ਰਿਹਾ। ਪੰਜ ਪਿਆਰਿਆਂ ਤੋਂ ਬਾਅਦ ਛੇਵੇਂ ਕਿਸ ਨੇ ਅੰਮ੍ਰਿਤ ਛਕਿਆ ਸੀ?
ਗੁਰੂ ਗੋਬਿੰਦ ਸਿੰਘ।
ਪੰਜਾਂ ਤੋਂ ਬਾਅਦ ਕਿਸ ਨੇ ਅੰਮ੍ਰਿਤ ਛਕਿਆ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਾਡੀ ਇਤਿਹਾਸ ਤਵਾਰੀਖ ਇੱਕ ਪਾਸੇ ਹੈ। ਛੇਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਛਕਿਆ। ਤੇ ਸੱਚ ਇਹ ਵੇ, ਉਸੇ ਤਰ੍ਹਾਂ ਹੀ ਮਰਿਆਦਾ, ਉਸੇ ਤਰ੍ਹਾਂ ਹੀ ਪੰਜ ਚੋਲੇ ਨੇਤਰਾਂ ਵਿੱਚ, ਸੀਸ ਵਿੱਚ। ਸਤਿਗੁਰਾਂ ਨੇ ਆਪ ਅੰਮ੍ਰਿਤ ਛਕਿਆ। ਸਰਦਾਰ ਕਪੂਰ ਸਿੰਘ ਨੇ ਗੱਲ ਬੜੀ ਕਮਾਲ ਦੀ ਲਿਖੀ, ਥੋੜ੍ਹਾ ਗੁਰਮੁਖ ਧਿਆਨ ਦਿਆ ਜੇ। ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪ ਅੰਮ੍ਰਿਤ ਛਕ ਕੇ ਕਿਹਾ, ਖਾਲਸਾ, ਮੈਂ ਤੇਰਾ ਹਾਕਮ ਨਹੀਂ ਬਣਨਾ ਚਾਹੁੰਦਾ, ਸੱਚ ਇਹ ਵੇ ਮੈਂ ਤੇਰੇ ਵਿੱਚ ਜਜ਼ਬ ਹੋਣਾ ਚਾਹੁੰਦਾ। ਜਜ਼ਬ ਤੇ ਹਾਕਮ 'ਚ ਬੜਾ ਫਰਕ ਹੈ। ਜਜ਼ਬ ਦਾ ਅਰਥ ਹੈ ਜਿਹੜਾ ਵਿੱਚ ਲੀਨ ਹੋ ਗਿਆ ਹੈ। ਇਸ ਗੱਲ ਨੂੰ ਫਿਰ ਧਿਆਨ ਨਾਲ ਸੁਣਿਓ। ਸਰਬ ਲੋਅ ਵਿੱਚ ਲਿਖਿਆ, ਹਉ ਖਾਲਸੇ ਕਾ ਖਾਲਸਾ ਮੇਰੋ। ਇਹ ਜਜ਼ਬ ਕੀ ਹੈ? ਓਤ ਪੋਤ ਸਾਗਰ ਬੁੰਦੇਰੋ। ਜਿਵੇਂ ਬੱਦਲਾਂ ਤੋਂ ਡਿੱਗੀ ਕੋਈ ਬੂੰਦ ਸਮੁੰਦਰ ਦੇ ਵਿੱਚ ਸਮਾ ਜਾਂਦੀ ਹੈ, ਬੂੰਦ ਤੇ ਸਮੁੰਦਰ ਇੱਕ ਹੋ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ, ਮੈਂ ਤੇ ਖਾਲਸਾ ਦੋਨੋਂ ਇੱਕ ਹੋ ਗਏ। ਜਜ਼ਬ ਹੋ ਗਏ ਨਾ ਜੀ। ਅਜੇ ਮੈਂ ਫਤਿਹ ਨਹੀਂ ਬੁਲਾਈ, ਯਾਦ ਰੱਖਿਓ, ਮੇਰੀ ਸਿਰਫ ਇੱਕ ਮੁਸ਼ਕਲ ਤਾਂ ਮੈਨੂੰ ਕਹਿ ਰਿਹਾ ਵਾਂ, ਅਸੀਂ ਫਤਿਹ ਬੁਲਾਉਣ ਤੋਂ ਬੜੀ ਕੰਨੀ ਘਬਰਾਉਂਦੇ। ਉੱਥੇ ਕੀ ਕੀਤਾ ਮਹਾਰਾਜ ਜੀ ਨੇ? ਕਿਹਾ ਤੇਰੇ